ਇਹਨਾਂ ਦੀ ਖੋਪੜੀ ਨਹੀਂ ਕੰਮ ਕਰਦੀ ਗੀ, ਇਹਨਾਂ ਨੇ ਸੰਵਿਧਾਨ ਪੜ੍ਹਿਆ ਹੀ ਨਹੀਂ।
ਬਾਬਾ ਸਾਹਿਬ ਨੇ ਤਾਂ ਖੁਦ ਕਿਹਾ ਸੀ ਨਾ ਕਿ ਮੈਂ ਹਿੰਦੂ ਨਹੀਂ ਮਰਾਂਗਾ। ਉਹ ਬੰਦਾ
ਹਾਂ, ਉਹਨੇ ਤਾਂ ਕਿਹਾ ਮੈਂ ਹਿੰਦੂ ਨਹੀਂ ਮਰਾਂਗਾ, ਮੇਰੇ ਵੱਸ ਦੀ ਗੱਲ, ਮੈਂ ਹਿੰਦੂ ਚ ਪੈਦਾ ਹੋ ਗਿਆ, ਮੇਰੇ ਵੱਸ ਦੀ ਗੱਲ ਨਹੀਂ, ਪਰ ਮੈਂ ਹਿੰਦੂ ਧਰਮ 'ਚ ਮਰਾਂਗਾ ਨਹੀਂ, ਇਹ ਮੇਰੇ ਵੱਸ ਦੀ ਗੱਲ ਆ।
ਉਹ ਪੱਖ ਦੀ ਗੱਲ।
ਉਹਨੇ ਕਰਕੇ ਵੀ ਦਿਖਾਇਆ। ਅੱਜ ਜਿਹੜੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ ਨਾ, ਇਹ ਸੰਵਿਧਾਨ ਦੇ ਤਹਿਤ ਹੀ ਕਰਦੇ ਆ। ਇਹ ਜੇ ਬਾਹਰ ਜਾ ਕੇ ਬੈਠੇ ਆ ਨਾ, ਜਿਹੜੇ ਵੀਜ਼ਾ ਲਵਾ ਕੇ ਗਏ ਆ, ਉੱਥੇ ਵੀ ਸੰਵਿਧਾਨ ਦੀ ਧਾਰਾ ਦੇ ਤਹਿਤ ਗਏ ਆ। ਆ ਜਿਹੜਾ ਬੋਲੀ ਜਾਂਦੇ ਆ, ਬਕਵਾਸ ਕਰਦੇ ਆ, ਅਸੀਂ ਮੰਨਦੇ ਨਹੀਂ, ਇਹ ਵੀ ਸੰਵਿਧਾਨ ਦੇ ਤਹਿਤ ਹੀ ਬੋਲੀ ਜਾਂਦੇ ਆ। ਆ ਜਿਹੜੇ ਜ਼ਮੀਨਾਂ ਦੇ ਮਾਲਕ ਬਣ ਗਏ, ਇਹ ਪੰਜਾਬ ਲੈਂਡ ਐਕਟ ਦੇ ਤਹਿਤ ਇਹ ਜ਼ਮੀਨਾਂ ਦੇ ਮਾਲਕ ਬਣੇ। ਉਹ ਐਕਟ ਕਿੱਥੇ ਹੈ?
ਸੰਵਿਧਾਨ।
Bharti Savidhan ਦਾ। ਫਿਰ ਇਹਨਾਂ ਨੂੰ ਜ਼ਮੀਨਾਂ ਦੇ ਮਲਕੀਅਤ ਛੱਡ ਦੇਣੀ ਚਾਹੀਦੀ ਹੈ। ਜਿਹੜੇ ਲੋਕ ਅਗਰ ਉਹ ਆਪਣੇ ਆਪ ਨੂੰ ਆਪਦੇ ਮਾਂ-ਬਾਪ ਦੀ ਔਲਾਦ ਕਹਾਉਂਦੇ ਆ ਨਾ, ਕਹਿੰਦੇ ਅਸੀਂ ਸੰਵਿਧਾਨ ਨਹੀਂ ਮੰਨਦੇ, ਉਹਨਾਂ ਨੂੰ ਸੰਵਿਧਾਨ ਦੀ ਕਿਸੇ ਵੀ ਧਾਰਾ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਤੁਹਾਡੇ ਖਾਲਿਸਤਾਨੀਓ, ਤੁਹਾਡੇ ਜਿਹੜੇ ਸੰਗਠਨਾਂ ਦੇ ਆਗੂ ਹੈ, ਸਿੱਖ ਸਮਾਜ ਦੇ ਜਿਹੜੇ ਆਗੂ ਹੈ, ਉਹਨਾਂ ਦਾ 26 ਜਨਵਰੀ 50 ਤੋਂ ਲੈ ਕੇ ਅੱਜ ਤੱਕ ਦੱਸ ਕਿਹੜੇ ਬੰਦੇ ਨੇ ਬਿਆਨ ਦਿੱਤਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਲਾਗੂ ਕਰਨਾ ਹੈ?
ਜੀ।
ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਪੜ੍ਹਿਆ ਹੈਗਾ ਵੀ ਉਹ ਕੀ ਕਹਿੰਦਾ ਹੈਗਾ। ਗੱਲਾਂ ਮਾਰਦੇ ਆ, ਸੰਵਿਧਾਨ ਨਹੀਂ ਮੰਨਦੇ ਅਸੀਂ। ਕਿਉਂ ਸੰਵਿਧਾਨ ਦੀ ਗੱਲ ਕਰਦੇ ਹੋ? ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਅਸੀਂ ਜਾ ਕੇ ਸੜਕਾਂ ਤੇ ਧਰਨਾ ਲਾਇਆ ਵੀ ਇਹਨਾਂ ਤੇ 95 ਲਾਓ, 295 ਚ ਮੁਕੱਦਮਾ ਦਰਜ ਕਰੋ।
ਜੀ।
ਉਹ ਧਾਰਾ ਕਿਹਦੀ ਆ ਬਈ? ਉਹ ਵੀ ਸੰਵਿਧਾਨ ਦੀ ਹੈ।
ਜੀ।
ਧਰਨੇ ਲਾਉਣੇ ਆ, ਧਾਰਾ 19 ਦੇ ਐਕਟ, ਉਹ ਧਾਰਾ ਕਿਹਦੀ ਹੈ? ਸੰਵਿਧਾਨ ਦੀ ਹੈ। ਯਾਰ ਕੁਛ ਖੋਪੜੀ ਤੋਂ ਕੰਮ ਲੈ ਲਓ।
ਨੇ ਜਿਨ੍ਹਾਂ ਨੇ ਆਪਦੀ ਸਜ਼ਾ ਪੂਰੀ ਕਰ ਲਈ, ਉਹ ਕਹਿੰਦੇ ਵੀ ਅੰਦਰ ਬੈਠੇ ਸੰਵਿਧਾਨ ਸਾਡੀ ਮਦਦ ਕਿਉਂ ਨਹੀਂ ਕਰ ਰਿਹਾ, ਭਾਰਤੀ ਸੰਵਿਧਾਨ?
ਸੰਵਿਧਾਨ ਮਦਦ ਬਾਈ ਮੇਰਿਆ, ਸੰਵਿਧਾਨ ਦੀ ਤਾਂ ਧਾਰਾ ਨੂੰ ਲਾਗੂ ਕਰੋਗੇ ਤਾਂ ਹੋਊਗਾ ਨਾ, ਸਮਝ ਗਿਆ?
ਜੀ।
ਸੰਵਿਧਾਨ ਤਾਂ ਦੇ ਰੱਖਿਆ ਦੁਸ਼ਮਣਾਂ ਦੇ ਹੱਥ 'ਚ। ਦੁਸ਼ਮਣ ਜਿਹੜਾ ਹੈਗਾ ਉਹੀ ਇਹਨਾਂ ਤੋਂ ਬੁਲਵਾਈ ਜਾਂਦਾ ਹੈਗਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਕਦੇ ਆਪਦੀ ਸੱਤਾ ਕਾਇਮ ਕੀਤੀ ਹੈ? ਕਦੇ ਕੋਈ ਤੁਸੀਂ ਆਪਦੀ ਰਾਸ਼ਟਰੀ ਪਾਰਟੀ ਬਣਾਈ ਹੈ? ਕਾਂਸ਼ੀ ਰਾਮ ਨੇ ਬਣਾਈ ਸੀ, ਉਹਦਾ ਇਹਨਾਂ ਨੇ ਸਾਥ ਨਹੀਂ ਦਿੱਤਾ, ਉਹ ਵਿੱਚ ਵਿਚਾਲੇ ਰਹਿ ਗਈ। ਕਾਂਸ਼ੀ ਰਾਮ ਦੇ ਜਾਣ ਤੋਂ ਬਾਅਦ ਅੱਜ ਉਹ ਵੀ ਵਿਰੋਧੀਆਂ ਦੇ ਹੱਥ 'ਚ ਹੈ, ਉਹ ਵੀ ਖਤਮ ਹੋ ਗਈ ਗੱਲ ਉਹਦੇ ਜਾਣ ਤੋਂ ਬਾਅਦ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਾਣ ਤੋਂ ਬਾਅਦ ਉਹ ਜਿਹੜਾ ਮਿਸ਼ਨ ਨੂੰ ਜਿਹੜੇ ਨੂੰ ਲੈ ਕੇ ਚੱਲਿਆ ਸੀਗਾ, ਅੱਜ ਉਹ ਮਿਸ਼ਨ ਨਹੀਂ ਹੈਗਾ।
ਜੋ ਵਿਚਾਰਧਾਰਾ ਸੀ,
ਜੋ ਵਿਚਾਰਧਾਰਾ ਸੀ ਉਹ ਨਹੀਂ, ਇਹ ਨਹੀਂ ਮੰਨਦੇ ਵਿਚਾਰਧਾਰਾ।
ਜੀ।
ਉਹ ਤਾਂ ਮੇਰੇ ਘਰ ਵਾਲੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਅੰਮ੍ਰਿਤ ਛਕਿਆ। ਮੇਰਾ ਸਹੁਰਾ ਪਰਿਵਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਬਹੁਤ ਨਜ਼ਦੀਕ ਸੀਗਾ ਤੇ ਉਹਨਾਂ ਦਾ ਫੈਨ ਸੀਗੇ।
ਤੇ ਮੇਰੇ ਘਰ ਵਾਲੀ ਜਦੋਂ ਅੰਮ੍ਰਿਤ ਛਕਦੀ ਹੈ ਤਾਂ ਉੱਥੇ ਇੱਕ ਕੰਬੋ ਸਿੱਖਾਂ ਦੀਆਂ ਲੜਕੀਆਂ ਆ ਗਈਆਂ। ਉਹ ਸੰਤਾਂ ਨੂੰ ਕਹਿਣ ਲੱਗੀਆਂ, ਕਹਿੰਦੀਆਂ ਜੀ ਅਸੀਂ ਆ ਰਮਦਾਸੀਏ ਸਿੱਖਾਂ ਦੀਆਂ ਕੁੜੀਆਂ ਤੇ ਇਹਨਾਂ ਦੇ ਨਾਲ ਅਸੀਂ ਨਹੀਂ ਖਾਵਾਂਗੀਆਂ। ਤਾਂ ਉਹਨਾਂ ਨੇ ਪਤਾ ਕੀ ਕਿਹਾ? ਇਹ ਮੈਨੂੰ ਮੇਰੇ ਘਰ ਵਾਲੀ ਨੇ ਦੱਸੀ ਗੱਲ। ਸੰਤ ਕਹਿਣ ਲੱਗੇ, ਤੁਸੀਂ ਆ ਹੀ ਕੁੜੀਆਂ ਗਈਆਂ, ਜੇ ਕਿਤੇ ਬੰਦਾ ਹੁੰਦਾ ਨਾ ਤੇ ਉਹਦਾ ਧੌਣ ਤੋਂ ਸੀਸ ਪਰੇ ਪਿਆ ਹੁੰਦਾਗਾ, ਪਰ ਹੁਣ ਤੁਹਾਨੂੰ ਇੰਨੀ ਹੈ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾਓ, ਭੱਜੋ ਤੁਸੀਂ ਇੱਥੋਂ। ਤੇ ਇਹ ਕਹਿ ਦੇਣ ਇੰਨੀ ਗੱਲ।
ਹੁੰਦਾ ਜੀ ਬਹੁਤ ਥਾਵਾਂ ਤੇ ਵਿਤਕਰਾ।
ਹੈਂ? ਇਹ ਯਾਰ, ਇਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ, ਜਾਤ ਤੋਂ ਇੱਕ ਇੰਚ ਮੂਤਦੇ ਨਹੀਂ ਪਰੇ ਇਹ। ਜਾਤ ਜਾਤ ਦੀਆਂ ਫੱਟੀਆਂ ਲਿਖ ਕੇ ਪਾ ਰੱਖੀਆਂ। ਮੈਂ ਮਾਨ ਸਾਹਿਬ, ਮੈਂ ਬਰਾੜ ਸਾਹਿਬ, ਮੈਂ ਸਿੰਧੂ ਸਾਹਿਬ, ਮੈਂ ਫਲਾਨਾ ਸਾਹਿਬ, ਪਤਾ ਨਹੀਂ ਕਿਹੜੇ ਕਿਹੜੇ ਸਾਹਿਬ ਬਣੇ ਫਿਰਦੇ ਨੇ।
ਜੀ।
ਤੇ ਸਿੱਖ ਧਰਮ ਦੀ ਥਿਊਰੀ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਵੀ ਮੰਨਿਆ। ਉਹਨੇ ਧਾਰਾਵਾਂ, ਦੇਖੋ, ਗੁਰੂ ਨਾਨਕ ਨੇ ਕਿਹਾ ਇਹਨਾਂ ਨੂੰ ਜਿਹੜਾ ਹੈ, ਜਦੋਂ ਗੁਰੂ ਨਾਨਕ ਨੂੰ ਕਿਹਾ ਨਾ ਵੀ ਤੂੰ ਇਹ ਆਹ ਨੀਚਾਂ ਦਾ ਸਾਥ ਛੱਡ ਦੇ,
ਜੀ।
ਤਾਂ ਉਹਨਾਂ ਨੇ ਚਾਰ ਵਰਨ ਬਣਾਏ ਆ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਤੇ ਜਿਹੜਾ ਸ਼ੂਦਰ ਹੈ, ਇਹ ਗਿੱਦੜ ਕੁੱਟ ਤੋਂ ਲੈ ਕੇ ਤੇ ਜੱਟ ਜਾਟ ਤੱਕ ਸਾਰੇ ਸ਼ੂਦਰ ਹੈ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਸੰਵਿਧਾਨ ਨਹੀਂ ਮੰਨਦੇ, ਇਹ ਵੀ ਸ਼ੂਦਰ ਹੈ।
ਜੀ।
ਕਿ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਵਾਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪੂਰਾ ਕੀਤਾ।
ਜੀ।
ਜਦੋਂ ਉਹਨੇ ਰਾਖਵਾਂਕਰਨ ਲਿਖਿਆ ਨਾ, ਤੇ ਰਾਖਵਾਂਕਰਨ ਤੋਂ ਅੱਜ ਦਲਿਤ ਸਮਾਜ ਦੇ ਲੋਕ ਜਿੱਤ ਕੇ ਜਾਂਦੇ ਐ, ਫਿਰ ਉਹ ਮੰਤਰੀ ਬਣਦੇ ਐ, ਫਿਰ ਪਾਤਸ਼ਾਹੀਆਂ ਉਹਨਾਂ ਨੂੰ ਮਿਲਦੀਆਂ। ਉੱਥੇ ਵਾਕ ਕਿਹਦਾ ਪੂਰਾ ਹੁੰਦਾ ਹੈ? ਗੁਰੂ ਗੋਬਿੰਦ ਸਿੰਘ ਦਾ। ਇਹਨਾਂ ਨੂੰ ਪੁੱਛੇ, ਤੁਸੀਂ ਗੁਰੂ ਗੋਬਿੰਦ ਸਿੰਘ ਦਾ ਕਿਹੜਾ ਵਾਕ ਪੂਰਾ ਕੀਤਾ ਬਈ? ਤੁਸੀਂ ਕੀ ਕੀਤਾ? ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਉਲਟ ਕੰਮ ਕਰਦੇ ਹੋ।